ਯਾਰੋ, ਆਹ ਕੁੜੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਪੁਰਾਣੇ ਸਮਿਆਂ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਕਿਸੇ ਦੇ ਅੰਦਰ ਟੈਲੈਂਟ ਹੁੰਦਾ ਸੀ, ਉਹਨੂੰ ਕੋਈ ਪਲੇਟਫਾਰਮ ਨਹੀਂ ਸੀ ਮਿਲਦਾ, ਪਰ ਅੱਜ ਦੇ ਟਾਈਮ 'ਚ ਜੇ ਕਿਸੇ ਦੇ ਅੰਦਰ ਟੈਲੈਂਟ ਹੈ ਤਾਂ ਉਸ ਤੋਂ ਵਾਧੂ ਪਲੇਟਫਾਰਮ ਨੇ ਆਪਣਾ ਟੈਲੈਂਟ ਸ਼ੇਅਰ ਕਰਨ ਨੂੰ। ਹਾਲ ਹੀ ਵਿੱਚ ਆਹ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ ਤੇ ਇਹ ਕੁੜੀ ਇੱਕ ਪੰਜਾਬੀ ਗਾਣਾ ਸੁਣਾ ਰਹੀ ਹੈ ਤੇ ਕੁੜੀ ਦੀ ਆਵਾਜ਼ ਬਹੁਤ ਹੀ ਜ਼ਿਆਦਾ ਮਿੱਠੀ ਹੈ। ਸੋ ਇਸੇ ਕਰਕੇ ਇਸ ਦਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ ਤੇ ਸਾਡਾ ਵੀ ਫਰਜ਼ ਬਣਦਾ ਇਸ ਭੈਣ ਨੂੰ ਸਪੋਰਟ ਕਰਨ ਦਾ ਤੇ ਤੁਹਾਡੇ ਨਾਲ ਇਹ ਵੀਡੀਓ ਕਲਿੱਪ ਸਾਂਝਾ ਕਰਨ ਦਾ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਗੱਭਰੂ ਬਲਿੰਕ ਕਰੇ ਅੱਖਾਂ ਕੁੜੀਓ, ਯਾਰੀ ਨੂੰ ਲੁਕੋ ਕੇ ਮੈਂ ਤਾਂ ਰੱਖਾਂ ਕੁੜੀਓ। ਲੱਗੀਆਂ ਦੇ ਵੈਰੀ ਇੱਥੇ ਲੱਖਾਂ ਕੁੜੀਓ। ਕੁੜੀਆਂ 'ਚ ਖੜੀ ਨੂੰ ਬੁਲਾਉਂਦਾ ਜਾਣ ਜਾਣ ਕੇ, ਮੁੰਡਿਆਂ ਦੇ ਵਿੱਚ ਤੁਰੇ ਹਿੱਕ ਤਾਣ ਤਾਣ ਕੇ। ਕੁੜੀਆਂ 'ਚ ਖੜੀ ਨੂੰ ਬੁਲਾਉਂਦਾ ਜਾਣ ਜਾਣ ਕੇ, ਮੁੰਡਿਆਂ ਦੇ ਵਿੱਚ ਤੁਰੇ ਹਿੱਕ ਤਾਣ ਤਾਣ ਕੇ।
ਹਾਂਜੀ, ਜੇ ਇਸ ਕੁੜੀ ਦੀ ਆਵਾਜ਼ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਜਰੂਰ ਸਪੋਰਟ ਕਰਿਓ। ਇਸ ਦੇ ਲਈ ਵਧੀਆ ਵਧੀਆ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਹਾਜ਼ਰ ਹੁੰਨੇ ਆ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।